ਇਕੁ ਲਖੁ ਪੂਤ ਸਵਾ ਲਖੁ ਨਾਤੀ, ਤਿਹ ਰਾਵਣ ਘਰ ਦੀਆ ਨ ਬਾਤੀ।
1 ਲੱਖ ਪੂਤ, 1.25 ਲੱਖ ਨਾਤੀ। ਹੁਣ ਨਾ ਤਾਂ ਉਸ ਰਾਵਣ ਦੇ 1 ਲੱਖ ਪੁੱਤ ਹੈ, ਨਾ ਉਹਦੇ 1.25 ਲੱਖ ਨਾਤੀ। ਜੇ ਰਮਾਇਣ ਪੜ੍ਹੀ, ਉਹਦੇ ਨਹੀਂ ਹੈ। ਇਹ ਕਿਹੜੇ ਰਾਵਣ ਦੀ ਗੱਲ ਹੈ? ਇਹ ਰਾਵਣ ਦੀ ਗੱਲ ਹੈ ਜਿਹੜਾ ਮਨ ਹੈ ਆਪ ਰਾਵਣ। ਸਮਝਿਆ ਨਹੀਂ? ਇਹਦੇ 1 ਲੱਖ ਪੂਤ ਕਿਹੜਾ? ਇਹਨੇ ਜਿੰਨੇ ਵਿਕਾਰ ਪੈਦਾ ਕੀਤੇ ਨੇ, ਸਭ ਇਹਦੇ ਪੁੱਤ ਨੇ। ਜੋ ਪੈਦਾ ਕੀਤਾ, ਜੋ ਫਸਲ ਪੈਦਾ ਕੀਤੀ, ਉਹੀ ਇਹਦੇ ਪੁੱਤ ਨੇ। ਜਿੰਨੇ ਵਿਕਾਰ ਪੈਦਾ ਕੀਤੇ ਨੇ, ਔਗਣ ਜਿੰਨੇ ਨੇ, ਔਗਣ ਕਹਿ ਲਓ ਤੁਸੀਂ, ਜਿੰਨੇ ਇਹਦੇ ਵਿੱਚ ਔਗਣ ਨੇ, ਓਨੇ ਹੀ ਇਹਦੇ ਪੁੱਤ ਨੇ। 1 ਲੱਖ ਤਾਂ ਥੋੜੇ ਕਹਿਤੇ ਉਹਨਾਂ ਨੇ। 20-20 ਦੇ ਲੋਕ ਗਿਣ ਜਾਣਦੇ ਸੀ ਉਦੋਂ, ਜ਼ਿਆਦਾ ਜਾਣਦੇ ਨਹੀਂ ਸੀ ਗਿਣਨ। 1 ਲੱਖ ਕਹਿ ਕੇ ਐ ਕਹਿਤਾ ਵੀ ਬਸ। ਗਾਂਹ ਇਹਦੀ ਵਿਆਖਿਆ ਪੰਚਮ ਪਾਤਸ਼ਾਹ ਕੀ ਕਰ ਰਹੇ ਨੇ? ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਹਮਾਰੇ।
ਦੱਸੋ, 1 ਲੱਖ ਹੈ ਫਿਰ ਇਹ ਤਾਂ ਅਰਬਾਂ ਖਰਬਾਂ ਨੇ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਹਮਾਰੇ।
ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਇਹ ਤਾਂ ਸਾਡੀ ਖੱਟੀ ਹੈ ਇੱਥੇ ਦੀ, ਇਹ ਕਮਾਈ ਹੈ, ਇਹ ਸਾਡਾ ਪਰਿਵਾਰ ਹੈ। ਸੱਚ ਇਹ ਹੈ, ਸਿੱਖਾਂ ਦਾ ਪਰਿਵਾਰ ਇਹੀ ਹੈ। ਗੁਰੂ ਕਹਿ ਰਹੇ ਨੇ ਪਰਿਵਾਰ ਹੈ। 1 ਲੱਖ ਪੂਤ 1.25 ਲੱਖ ਨਾਤੀ ਜਿੰਨਾ ਚਿਰ ਹੈ। 1.25 ਲੱਖ ਨਾਤੀ ਕੀ ਹੈ? ਉਹਨਾਂ ਦੇ ਨਾਲ 1.25 ਲੱਖ ਹੋਰ ਕੀ ਨੇ? 1.25 ਲੱਖ ਉਹ ਤੋਂ ਗਾਹਾਂ ਹੋਰ ਜੁੜੇ ਹੋਏ ਨੇ। 1 ਲੱਖ ਕਹਿ ਕੇ 1.25 ਲੱਖ ਕਹਿ ਤਾ। ਔਗਣ ਨੇ ਨਾਲ ਵਿਕਾਰ ਨੇ, ਲੱਖਾਂ ਹੀ ਵਿਕਾਰ ਨੇ ਉਹਨਾਂ ਨਾਲ, ਕਰੋੜਾਂ ਹੀ ਔਗਣ ਨੇ। ਐਂ ਕਹਿ ਲੋ, ਪੁੱਠੇ ਕੰਮ ਜਿੰਨੇ ਕਰਦੇ ਆ, ਪੁੱਠੇ ਕੰਮ ਕਰਾਉਣ ਵਾਲੀ ਇੱਛਾ ਜਿਹੜੀ ਹੈ ਉਹ ਵਿਕਾਰ ਹੈ, ਜੋ ਕਰਦੇ ਆ ਉਹ ਔਗਣ। ਜੋ ਪ੍ਰੈਕਟੀਕਲ ਕਰ ਲੈਂਦੇ ਉਹ ਔਗਣ ਹੋ ਜਾਂਦਾ, ਜੋ ਕਰਾਉਣ ਵਾਲੀ ਅੰਦਰ ਭਾਵਨਾ ਉਹ ਵਿਕਾਰ ਹੈ। ਲੋਭ ਇੱਕ ਵਿਕਾਰ ਹੈ। ਜਦ ਲੋਭ ਵਾਲਾ ਕੰਮ ਕਰਦੇ ਹਾਂ ਤਾਂ ਫਿਰ ਔਗਣ ਹੈ। 1 ਲੱਖ ਪੂਤ 1.25 ਲੱਖ ਨਾਤੀ,
ਤੇ ਰਾਵਣ ਘਰ ਦੀਆ ਨਾ ਬਾਤੀ।
ਉਸ ਰਾਵਣ ਦੇ ਘਰ ਗਿਆਨ ਦੀ ਕਿਰਨ ਨਹੀਂ ਹੈ, ਦੀਆ ਬਾਤੀ ਨਹੀਂ। ਨਾ ਤਾਂ ਉੱਥੇ ਗਿਆਨ ਦੀ ਗੱਲ ਹੈ, ਸ਼ਬਦ ਪ੍ਰਗਟ ਹੈ, ਧੁਰ ਕੀ ਬਾਣੀ ਸੁਣਦੀ ਹੈ, ਨਾ ਉੱਥੇ ਗਿਆਨ ਹੈ, ਨਾ ਉੱਥੇ ਬਾਤੀ ਹੈ। ਬਾਤ, ਬਾਤੀ ਬਾਤ ਨੂੰ ਕਹਿੰਦੇ ਨੇ। ਦੀਆ ਬਾਤੀ ਨਹੀਂ ਹੈ।
ਪਰ ਜਿਹੜੇ ਰਾਵਣ ਦੇ ਘਰ ਚੰਦ ਔਰ ਸੂਰਜ ਰਸੋਈ ਕਰਦੇ ਹੁਣ, ਉੱਥੇ ਦੀਵਾ ਬੱਤੀ ਦੀ ਲੋੜ ਕੀ ਹੈ? ਇੱਥੇ ਗਾਹਾਂ ਆ ਜੂ।
ਚੰਦ ਸੂਰਜ ਜਾ ਕੇ ਤਪਤ ਰਸੋਈ।
ਉਹ ਚੰਦ ਔਰ ਸੂਰਜ ਰਸੋਈ 'ਚ ਹੋਣ, ਉਹਨੇ ਦੀਵਾ ਬੱਤੀ ਤੇ ਲੈਣਾ ਕੀ ਹੈ?
ਬੈਸੰਤਰ ਜਾ ਕੇ ਕੱਪੜੇ ਧੋਈ।
ਉਹ ਜਿੱਥੇ ਸੂਰਜ ਹੋਵੇ ਉੱਥੇ ਦੀਵੇ ਦੀ ਲੋੜ ਹੁੰਦੀ ਹੈ। ਕੀ ਕਹਿਤਾ? ਦੀਆ ਨਾ ਬਾਤੀ ਵੀ ਕਹਿਤਾ, ਚੰਦ ਔਰ ਸੂਰਜ ਵੀ ਕਹਿਤਾ, ਉੱਥੇ ਰਸੋਈ ਕਰਦੇ ਨੇ। ਚੰਦ ਔਰ ਸੂਰਜ ਤਾਂ ਹਰ ਵਕਤ ਉਹਦੇ ਰਹਿੰਦੇ ਨੇ, ਕਿਤੇ ਰਾਤ ਪੈਂਦੀ ਹੋਈ ਨਹੀਂ। ਫਿਰ ਦੀਵਾ ਬੱਤੀ ਉਹਨੇ ਕੀ ਕਰਨਾ ਸੀ? ਕਿੱਡੀ ਵੱਡੀ ਬੁਝਾਰਤ ਹੈ ਇਹ, ਜੋੜਤੀ ਜਾ ਕੇ ਉਸ ਰਾਵਣ। ਪਰ ਜਿਹੜਾ ਸੂਰਜ ਹੈ, ਜੇ ਧਰਤੀ ਤੇ ਉਤਰਿਆ ਹੋਵੇ ਰਸੋਈ ਬਣਾ ਲਈਏ, ਧਰਤੀ ਨਾਲੋਂ ਸੂਰਜ ਬੜਾ, ਰਸੋਈ ਕਿੱਡੀ ਬਣੂ? ਐ ਸਾਰੀ ਧਰਤੀ ਤੇ ਤਾਂ ਬਣਨੀ ਸੀ, ਲੰਕਾ ਤਾਂ ਵਿਚਾਰੀ ਇੰਨੀ ਕੁ ਹੈ। ਫਿਰ ਗੱਲ ਕੀ ਹੈ, ਬੁਝਾਰਤ ਹੈ ਕੀ ਹੈ? ਗੱਲ ਇਹ ਮਨ ਦੀ ਹੈ, ਆਤਮਾ ਦੀ ਗੱਲ ਹੈ, ਸਰੀਰ ਦੀ ਗੱਲ ਹੈ। ਇਹਦੇ ਅੰਦਰ ਗਿਆਨ ਦੀ ਕਿਰਨ ਨਹੀਂ ਕੋਈ ਹੈ, ਦੀਆ ਨਾ ਬਾਤੀ। ਗਿਆਨ ਦੀ ਨਾ ਕੋਈ ਗੱਲ ਹੈ, ਨਾ ਕੋਈ ਗਿਆਨ ਹੈ, ਨਾ ਕੋਈ ਗਿਆਨ ਦੀ ਗੱਲ ਇਹਦੇ ਮੂੰਹ ਚੋਂ ਨਿਕਲਦੀ ਹੈ। ਨਾ ਤਾਂ ਮੂੰਹ ਚੋਂ ਗੱਲ ਨਿਕਲਦੀ ਹੈ ਕੋਈ ਗਿਆਨ ਦੀ, ਨਾ ਅੰਦਰ ਚਾਨਣ। ਨਾ ਚਾਨਣ ਦੇਖੋ, ਕਈਆਂ ਦੇ ਅੰਦਰ ਚਾਨਣ ਹੁੰਦਾ, ਬੋਲਦਾ ਨਹੀਂ, ਚੁੱਪ ਹੈ, ਬੋਲਦਾ ਨਹੀਂ। ਪਰ ਚਾਨਣ ਵੀ ਨਹੀਂ, ਬੋਲਦਾ ਵੀ ਨਹੀਂ, ਦੋਏ ਗੱਲਾਂ ਨਹੀਂ। ਇਹ ਨਹੀਂ ਹੈ ਵੀ ਚਾਨਣ ਹੈ ਨਹੀਂ, ਬੋਲਦਾ ਨਹੀਂ। ਗੁਰਮੁਖ ਸੰਤੋਖੀ ਬੋਲਦਾ ਨਹੀਂ, ਚਾਨਣ ਹੈ, ਗੁੰਗਾ ਬੁਲਾਇਆ ਬੋਲਦਾ। ਉਹ ਵੀ ਨਹੀਂ, ਉਹ ਪੋਜੀਸ਼ਨ ਨਹੀਂ ਹੈ ਵੀ ਐ ਨਹੀਂ ਹੈਗਾ ਵੀ ਬੋਲਦਾ ਹੈ ਨਹੀਂ, ਗਿਆਨ ਹੈਗਾ। ਇਹ ਨਹੀਂ ਗੱਲ ਹੈ, ਗਿਆਨ ਵੀ ਨਹੀਂ, ਬੋਲਦਾ ਵੀ ਹੈ। ਦੀਆ ਨਾ ਬਾਤੀ, ਦੀਆ ਨਾਮ ਹੈ ਨਾ, ਦੀਵਾ ਮੇਰਾ ਇੱਕ ਨਾਮ, ਬਾਤੀ ਉਹਦੇ ਗੱਲ ਮੁੱਖ ਹੈ ਨਹੀਂ। ਪ੍ਰਗਟ ਹੋਣੀ ਹੈ ਬੱਤੀ ਨਾਲ, ਜੋਤ ਪ੍ਰਗਟ ਹੋਣੀ ਹੈ ਨਾ, ਗੱਲ ਨਾ ਪ੍ਰਗਟ। ਬਾਤੀ ਦਾ ਇੱਥੇ ਬਾਤ ਹੈ, ਗੱਲਬਾਤ। ਚੰਦ ਸੂਰਜ ਤੇ ਜਾ ਕੇ ਕਰਤ ਰਸੋਈ, ਰਸੋਈ ਕਿਵੇਂ ਕਰਦੇ?
ਚੰਦ ਸੂਰਜ ਜਾ ਕੇ ਤਪਤ ਰਸੋਈ।
ਤਪਤ ਰਸੋਈ, ਤਪਤ ਰਸੋਈ ਹੈ, ਕਿਵੇਂ ਕਰਦੇ ਨੇ ਤਪਤ? ਚੰਦ ਔਰ ਸੂਰਜ ਇਕੱਠੇ ਰਸੋਈ 'ਚ ਵਾੜ ਦਈਏ, ਚੰਦ ਰਹਿ ਜੂ ਉੱਥੇ ਵਿਚਾਰਾ? ਸੂਰਜ ਤਾਂ ਚੰਦ ਦੇ ਨੇੜੇ ਆਇਆ, ਸੂਰਜ ਗਾਇਬ, ਨਾ ਚੰਦ ਗਾਇਬ। ਨਾ ਉੱਥੇ ਰਸੋਈ ਰਹੇ, ਨਾ ਉੱਥੇ ਲੰਕਾ ਰਹੇ, ਨਾ ਉੱਥੇ ਜ਼ਮੀਨ ਰਹੇ ਸੂਰਜ ਦੇ ਨੇੜੇ ਜਾ ਕੇ। ਆ ਜਿਹੜੇ ਚੰਦ ਸੂਰਜ ਨੇ ਨਾ, ਇਹਦੀ ਰਸੋਈ ਜਿਹੜਾ ਸਰੀਰ ਹੈ ਨਾ, ਆਪਣਾ ਆਤਮਾ ਜਿਹੜੇ ਚ ਰਹਿੰਦੀ ਹੈ, ਇਹਦੀ ਰਸੋਈ ਇਹੀ ਤਪਦੇ ਨੇ। ਸੂਰਜ ਚੰਦ ਨਾ ਹੋਣ, ਖਾਣ ਨੂੰ ਕੁਝ ਨਹੀਂ ਮਿਲਦਾ। ਆ ਜਿੰਨੇ ਰਸ ਨੇ ਪੈਦਾ ਹੁੰਦੇ ਨੇ ਸਰੀਰ ਦੇ ਖਾਣੇ ਵਾਲੇ, ਚੰਦ ਸੂਰਜ ਦੀ ਵਜ੍ਹਾ ਨਾਲ ਹੁੰਦੇ ਨੇ। ਇਹ ਰਸੋਈ ਹੈ ਜਿੰਨੇ ਜੀਵ ਨੇ ਸਾਰਿਆਂ ਦੀ।
ਚੰਦ ਸੂਰਜ ਬਿਨਾਂ ਕਿਸੇ ਜੀਵ ਦੇ ਕੁਝ ਖਾਣ ਨੂੰ ਪੈਦਾ ਨਹੀਂ ਹੋ ਸਕਦਾ। ਚੰਦ ਬਿਨਾਂ ਮਿਠਾਸ ਨਹੀਂ ਪੈਦਾ ਹੁੰਦਾ, ਸੂਰਜ ਬਿਨਾਂ ਫਸਲ ਨਹੀਂ ਪੈਦਾ ਹੁੰਦੀ, ਮੀਂਹ ਨਹੀਂ ਪੈਂਦਾ। ਚੰਦ ਔਰ ਸੂਰਜ ਦੋ ਚੀਜ਼ਾਂ ਨੇ, ਦੀਵੇ ਅਲੱਗ ਗੱਲ ਹੈ, ਔਰ ਇਹ ਜੋ ਕੁਝ ਖਾਣ ਪੀਣ ਨੂੰ ਸਾਡੇ ਪੈਦਾ ਹੁੰਦਾ ਇਹ ਚੰਦ ਸੂਰਜ ਦੀ ਵਜ੍ਹਾ ਨਾਲ ਹੁੰਦਾ। ਜੇ ਦੋਏ ਨਾ ਹੋਣ ਸੰਸਾਰ ਹੀ ਨਹੀਂ ਰਹਿ ਸਕਦਾ, ਕੁਝ ਵੀ ਪੈਦਾ ਨਹੀਂ ਹੋ ਸਕਦਾ। ਇਹਦਾ ਨਾਮ ਹੈ ਤਪਤ ਰਸੋਈ। ਚਲੋ ਇਹ ਤਾਂ ਹੋ ਗਿਆ। ਗਾਂ ਕੀ ਹੈ, ਬੈਸੰਤਰ ਜਾ ਕੇ
ਕੱਪੜੇ ਧੋਈ।
ਕੱਪੜੇ ਧੋਈ।
ਕੱਪੜੇ ਪਾਣੀ ਨਾਲ ਧੋਈਦੇ ਨਾ, ਅੱਗ ਨਾਲ। ਉਲਟੀਆਂ ਉਲਟੀਆਂ ਨਾਲ ਗੱਲਾਂ ਲਿਖੀ ਜਾਂਦਾ ਕਬੀਰ। ਦੱਸ ਕੋਈ ਕੀ ਕਰੇ, ਬੁੱਝਣ ਵਾਲਾ ਵੀ ਕੀ ਕਰੇ। ਕਹਿੰਦੇ ਜਿਹੜੇ ਕੱਪੜੇ ਧੋਂਦੀ ਉਹ ਅੱਗ ਧੋਂਦੀ ਹੈ, ਅੱਗ 'ਚ ਕੱਪੜੇ ਸਾੜ ਦੋ ਫਿਰ ਤਾਂ ਹੈ ਨਹੀਂ। ਠੀਕ ਹੈ, ਕੱਪੜੇ ਅੱਗੇ ਧੋਂਦੀ, ਉਹਦੇ ਹਿਰਦੇ ਨੂੰ ਅੱਗ ਸਾਫ਼ ਕਰਦੀ ਹੈ। ਉਹ ਕਿਹੜੀ ਹੈ? ਬ੍ਰਹਮਾ ਅਗਨ।
ਸੱਚੇ ਪਰਮੇਸ਼ਰ।
ਹਾਂ, ਗਿਆਨ ਜਾਂ ਪ੍ਰਚੰਡ ਹੁੰਦਾ ਨਾ, ਮਾਇਆ ਸਾਰੀ ਔਗਣ ਸਾੜ ਦਿੰਦਾ, ਸਾਰੀ ਮੈਲ ਸਾੜ ਦਿੰਦਾ। ਪਰਦੇਸੀ ਕੇ ਘਾਹ ਕਰੇ ਚੌਂਦਿਸ ਲਾਗੈ ਆਗ, ਖਿੰਦਾ ਜਲ ਕੋਇਲਾ ਭਈ ਧਾਗੇ ਆਂਚ ਨ ਲਾਗ।
ਆਗ।
ਧਾਗਾ ਤਾਂ ਨਹੀਂ ਜਲਿਆ, ਮੈਲ ਨਹੀਂ ਬਚੀ। ਖਿੰਥਾ ਚੋਂ ਮੈਲ ਬਚੀ ਨਹੀਂ, ਧਾਗਾ ਜਲਿਆ ਨਹੀਂ। ਮੈਲ ਹੀ ਜਲਣੀ ਸੀ। ਸਾਬਣ ਆਪਾਂ ਧਾਗਾ ਰਹਿ ਜਾਂਦਾ, ਕੱਪੜੇ ਦਾ ਧਾਗਾ ਤਾਂ ਧਾਗਾ ਥੋੜੀ ਖਾ ਜਾਂਦਾ ਸਾਬਣ। ਧਾਗੇ ਤਾਂ ਰੱਖਣੇ ਨੇ ਨਾ। ਕੱਪੜਾ ਬਚ ਗਿਆ, ਮੈਲ ਖਾ ਗਿਆ, ਮੈਲ ਲਾਤੀ।
ਤਤ ਗਿਆਨ ਬਚ ਗਿਆ।
ਧਾਗੇ ਨੂੰ ਆਂਚ ਨਹੀਂ ਲੱਗੀ, ਸੰਤੋਖ ਦੇ ਅੰਦਰ ਆਂਚ ਨਹੀਂ ਗਈ। ਧਾਗਾ ਕੀ ਸੀ? ਸੰਤੋਖ ਸੂਤ। ਧਾਗਾ ਕਿੱਥੋਂ ਆਇਆ?
ਸੰਤੋਖ
ਸੰਤੋਖ। ਇਹ ਵਿਆਖਿਆ ਫਿਰ ਗਾਹਾਂ ਕੀਤੀ ਨਾ ਜਾ ਕੇ ਗੁਰੂ ਨਾਨਕ ਨੇ, ਧਾਗਾ ਕਿੱਥੋਂ ਲਿਆਉਂਦੇ? ਕਹਿੰਦੇ ਕਬੀਰ ਨੇ ਤਾਂ ਧਾਗਾ ਕਹਿਤਾ ਪਤੰਦਰ ਨੇ। ਉਹ ਲੋਕ ਕੀ ਕਰਨਗੇ ਬੁੱਝਣ ਵਾਲੇ? ਉਹ ਬਹਿਸ ਕਰੀ ਜਾਣਗੇ, ਆਹ ਧਾਗਾ, ਉਹ ਧਾਗਾ। ਉਹ ਕਹਿੰਦੇ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਨਾ ਤਾਂ ਜਨੇਊ ਦੀ ਗੱਲ ਕਰਤੀ, ਨਾਲ ਧਾਗਾ ਦੱਸਦਾ ਕੀ ਹੈ। ਦੋ ਗੱਲਾਂ ਇਕੱਠੀਆਂ ਕਰਤੀ। ਧਾਗਾ ਸੰਤੋਖ, ਸੰਤੋਖ ਦੇ ਅੰਦਰ ਅੱਗ ਨਹੀਂ ਗਈ। ਸੰਤੋਖ ਦੇ ਬਾਹਰ ਬਾਹਰ ਮਾਇਆ ਸੀ ਨਾ, ਬਾਹਰ ਬਾਹਰ ਵਾਲੇ ਜਾਣਦਾ ਸਭ ਕੁਝ। ਸੰਤੋਖ ਦੇ ਏਰੀਏ 'ਚ ਸੱਚ ਰੱਖ ਲਿਆ ਸੀ ਇਕੱਠਾ ਕਰਕੇ, ਝੂਠ ਸੀ ਬਾਹਰ, ਬਾਹਰ ਬਾਹਰ ਤੋਂ ਸਾੜਤਾ, ਸੰਤੋਖ ਬਚ ਗਿਆ। ਅੰਦਰ ਨਹੀਂ ਅੱਗ ਗਈ ਸੰਤੋਖ ਦੇ, ਬਾਹਰੋਂ ਮਾਇਆ ਸੜ ਗਈ ਸਾਰੀ। ਸੰਸਾਰ ਮੇਰੇ ਵਾਸਤੇ ਮਰ ਗਿਆ, ਮੈਂ ਸੰਸਾਰ ਵਾਸਤੇ ਮਰ ਗਿਆ। ਆਹ ਇਹ ਗੱਲ। ਇਹ ਸਰੀਰ ਨੂੰ ਬੰਨ ਉਠਾਈ ਪੋਟਲੀ ਮੰਨ ਲਿਆ, ਪਹਿਲਾਂ ਹੀ ਅੱਗ ਲਾ ਲਈ। ਇਹਨੂੰ ਮੰਨ ਲਿਆ ਪੋਟਲੀ ਦੀਂਦੀ ਹੈ, ਹੁਣ ਸਵਾਦ ਹੀ ਇਹ ਸਰੀਰ ਨਹੀਂ ਦੀਂਦਾ।
ਮਨ ਉਠਾਈ ਪੋਟਲੀ ਕਿੱਥੇ ਵੰਜਾ। ਉਹ ਕਹਿੰਦਾ ਤਾਂ ਭਭੂਤ ਹੈ, ਪਹਿਲਾਂ ਹੀ ਭਭੂਤ ਬਣਾ ਲਈ, ਆਖਰ ਤਾਂ ਭਭੂਤ ਹੀ ਬਣਨਾ। ਉਹ ਪਹਿਲਾਂ ਬਣੀ ਹੋਈ ਭਭੂਤ ਹੀ ਦੀਂਹਦੀ ਹੈ, ਹੁਣ ਇਹ ਸਰੀਰ ਦੀਂਹਦਾ ਹੀ ਨਹੀਂ। ਗਿਆਨ ਦੀ ਅਵਸਥਾ ਨਾ, ਮੰਨ ਲੈਣ ਦੀ ਅਵਸਥਾ ਨਾ। ਜੇ ਕੋਈ ਸਦਰ ਨੂੰ ਮਹਿਲਾਂ ਨੂੰ ਜੰਗਲ ਸਮਝ ਲਵੇ, ਮੰਨਣ ਦੀ ਅਵਸਥਾ ਨਾ। ਸਰੀਰ ਨੂੰ ਸਰੀਰ ਮੰਨਣਾ, ਸਰੀਰ ਨੂੰ ਸੁਆਹ ਦੀ ਪੰਡ ਮੰਨਣਾ, ਮੰਨਣ ਦੀ ਗੱਲ ਹੈ। ਤਾਂ ਮੰਨਣ ਦੀ ਅਵਸਥਾ ਹੈ। ਮੰਨਣ ਮੰਨੇ ਕੀ ਗੱਲ ਬਸ ਮੰਨਣ ਕੀ ਗੱਲ ਕਹੀ ਨਾ ਜਾਏ, ਫਿਰ ਉਹਦੀ ਗੱਲ ਨਹੀਂ ਕਹੀ ਜਾ ਸਕਦੀ, ਫਿਰ ਉਹਦੇ ਵਰਗਾ ਹੀ ਹੈ।
ਕਹੀ ਨਾ ਜਾਏ।
ਫਿਰ ਤਾਂ ਉਹ ਜੇ ਪਰਮੇਸ਼ਰ ਦੀ ਗੱਲ ਨਹੀਂ ਕਹੀ ਜਾਂਦੀ, ਇਹਦੀ ਵੀ ਨਹੀਂ ਕਹੀ ਜਾਂਦੀ ਫਿਰ ਗੱਲ ਮੰਨੇ ਕੀ। ਇਹ ਵੀ ਫਿਰ ਪਰ ਇਹ ਉਹਦੇ ਵਰਗਾ ਹੀ ਹੈ, ਫਿਰ ਨਹੀਂ ਅੱਜ ਕੋਈ ਫਰਕ ਰਹਿ ਜਾਂਦਾ।